ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕ ਕਰ ਦੇਖ। ਸਾਥ ਸਾਥ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਜਿੰਦ। ਆਸ ਅਨਿਤ ਤਿਆਗੋ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ। ਆਪ ਤਿਆਗ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਕਰੋ। ਹਰ ਤਨ ਕੇ ਪਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਸਾਧ ਸੰਗਤ, ਸਮਾਂ ਇੱਕ ਵੱਜ ਕੇ ਤੇਰਾਂ ਮਿੰਟ ਦਾ ਨਜ਼ਦੀਕ ਆ ਰਿਹਾ ਹੈ। ਇਸ ਸਮੇਂ ਤੇ ਮਹਾਂਪੁਰਸ਼ਾਂ ਨੇ ਉਹ ਖੇਡ ਵਰਤਾਈ ਜੋ ਅਸੀਂ ਨਾ ਦੇਖਣਾ ਚਾਹੁੰਦੇ, ਨਾ ਸੁਣਨਾ ਚਾਹੁੰਦੇ।
ਸਮਾਂ ਨਾਮ ਕਾਲ ਦਾ ਹੈ। ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਮਦਾ। ਇਕੱਤੀ ਅਕਤੂਬਰ ਦੋ ਹਜ਼ਾਰ ਇੱਕ, ਇੱਕ ਵੱਜ ਕੇ ਤੇਰਾਂ ਮਿੰਟ ਸਿਖਰ ਦੁਪਹਿਰ, ਉਹ ਗਿਆਨ ਦਾ ਸੂਰਜ ਸਰੀਰ ਕਰਕੇ ਸਾਡੇ ਤੋਂ ਓਹਲੇ ਹੋਏ ਹਨ। ਹੁਣ ਤੱਕ ਤੁਸੀਂ ਸੁਣ ਹੀ ਰਹੇ ਸੀ ਜਸਵਿੰਦਰ ਸਿੰਘ ਬਾਬਾ ਘੋਲਾ ਜੀ ਸਾਰਾ ਦੱਸ ਗਏ ਨੇ ਕਿ ਕਿਵੇਂ ਖੇਡ ਵਰਤੀ। ਸਿਆਣ ਸਾਹਿਬ ਨੇ ਵੀ ਬਚਨ ਕੀਤੇ ਹਨ, ਸੋ ਨਾ ਦੁਹਰਾਈਏ ਤੇ ਆਓ ਜੋ ਮਹਾਂਪੁਰਸ਼ਾਂ ਨੇ ਸਾਨੂੰ ਇੱਕ ਸੇਧ ਦਿੱਤੀ ਹੈ। ਕੱਲ੍ਹ ਆਪਾਂ ਵਿਚਾਰ ਇੱਥੇ ਛੱਡੀ ਸੀ ਕਿ ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਮਹਾਂਪੁਰਸ਼ਾਂ ਤੋਂ ਆਪਾਂ ਸੁਣਦੇ ਰਹੇ ਹਾਂ ਕਿ ਕਿਵੇਂ ਇਹ ਭਜਨ ਕਰਨਾ ਹੈ, ਤੇ ਉਹਨਾਂ ਨੇ ਪ੍ਰੈਕਟੀਕਲੀ ਕਰਕੇ ਦਿਖਾਇਆ। ਭਾਵੇਂ ਕਿ ਉਹ ਉਪਦੇਸ਼ ਪੂਰੇ ਗੁਰ ਕਾ ਸੁਣ ਉਪਦੇਸ਼, ਉਹ ਉਪਦੇਸ਼ ਕਿਵੇਂ ਸੁਣਨਾ ਹੈ, ਇਹ ਸਬਜੈਕਟ ਇਸੇ ਸਟੇਜ ਤੇ ਮਹਾਂਪੁਰਸ਼ਾਂ ਨੇ ਦਿੱਤਾ। ਵੱਡੇ ਵੱਡੇ ਬੁੱਧੀਜੀਵੀ, ਹੋਰ ਕਹਿ ਦੋ ਸੁਬੁੱਧੀਜੀਵੀ ਮਹਾਂਪੁਰਸ਼ਾਂ ਨੇ ਅੱਖਰ ਵਰਤਿਆ, ਤੇ ਕੁਬੁੱਧੀਜੀਵੀ ਪਹਿਲਾਂ ਤਾਂ ਦੋ ਹੀ ਸਨ, ਇੱਕ ਤੀਸਰਾ ਤੀਸਰਾ ਇਹ ਐਡ ਕੀਤਾ। ਸੁਬੁੱਧੀ ਜਿਹੜੇ ਪਰਾ ਵਿਦਿਆ ਵਿੱਚ ਜਿਨ੍ਹਾਂ ਨੂੰ ਅਨੁਭਵ ਹੋ ਗਿਆ, ਉਹਨਾਂ ਨੇ ਤਾਂ ਇਹ ਉਪਦੇਸ਼ ਬਾਰੇ ਸਹਿਜ ਨਾਲ ਹੀ ਦੱਸ ਦਿੱਤਾ। ਜਿਹੜੇ ਬੁੱਧੀਜੀਵੀ ਸਨ, ਮਹਾਂਪੁਰਸ਼ਾਂ ਨੂੰ ਪੁੱਛਣ ਲੱਗੇ ਕਿ ਸਾਨੂੰ ਥੋੜ੍ਹਾ ਜਿਹਾ ਹਿੰਟ ਦੇ ਦਿਓ, ਕਿਹੜਾ ਉਪਦੇਸ਼ ਹੈ। ਮਹਾਂਪੁਰਸ਼ ਕਹਿੰਦੇ, ਪਿਆਰਿਓ, ਤੁਸੀਂ ਇਹ ਸਿਧਾਂਤ ਅਪਣਾਇਆ ਨਹੀਂ, ਇਸ ਕਰਕੇ ਤੁਹਾਨੂੰ ਪਤਾ ਨਹੀਂ, ਤੁਸੀਂ ਦੱਸ ਵੀ ਨਹੀਂ ਸਕਦੇ, ਕਿਉਂਕਿ ਬ੍ਰਹਮ ਅਤੇ ਅਭੇਦਤਾ ਦਾ ਉਪਦੇਸ਼ ਹੈ। ਜਿਹੜੇ ਕਮਾਈ ਵਾਲੇ ਸਹਿਜ ਨਾਲ ਹੀ ਦੱਸ ਜਾਂਦੇ। ਸੋ ਇਸ ਤਰ੍ਹਾਂ ਦੇ ਨਾਲ ਸਤਪੁਰਸ਼ਾਂ ਨੇ ਸੱਤਵੇਂ ਸਮਾਗਮ ਉੱਪਰ ਇਹ ਬਚਨ ਕੀਤੇ ਕਿ ਤੁਸੀਂ ਬਹੁਤ ਦੂਰ ਤੋਂ ਆਏ, ਆਪਾਂ ਹੁਣ ਉਹ ਸੁਣਨੇ ਨੇ, ਕਿਉਂਕਿ ਹੁਣ ਤਾਂ ਔਨ ਰਿਕਾਰਡ ਹੈ, ਮੀਡੀਏ ਦਾ ਯੁੱਗ ਹੈ।
ਉਹ ਸੁਣਨੇ ਨੇ, ਸੁਣ ਕੇ ਕੀ ਕਰਨਾ, ਮੰਨਿਆ ਮਨ ਕੀਤਾ ਭਾਉ। ਚਲੋ ਜੇ ਬਾਈ ਸਾਲ ਲੰਘ ਗਏ ਹਨ ਉਹ ਸਰੀਰਕ ਵਿਛੋੜੇ ਨੂੰ, ਤੇ ਇਹ ਜਿਹੜਾ ਵਿਰਾਗ ਆਉਂਦਾ ਏ ਇਹੀ ਸਾਨੂੰ ਯਾਦ ਕਰਾਉਂਦਾ ਏ। ਅੱਜ ਅੰਮ੍ਰਿਤ ਵੇਲੇ ਹੀ ਮਹਾਂਪੁਰਸ਼ ਸੁਣਾ ਰਹੇ ਸਨ ਕਿ ਮਾਇਆ ਨਾਮ ਭੁੱਲਦਾ ਏ, ਪੈਸਾ ਤਾਂ ਚਲੋ ਆਪਾਂ ਕਹਿ ਦਿੰਦੇ ਹਾਂ ਮਾਇਆ, ਅਰਦਾਸ ਕਰਾਈ, ਜਿਹੜੀ ਵੀ ਵਸਤੂ ਭੁਲਾਉਣ ਵਾਲੀ ਹੈ ਉਹ ਮਾਇਆ ਹੈ। ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਉ ਦੂਜਾ ਲਾਇਆ। ਮਹਾਂਪੁਰਸ਼ਾਂ ਨੇ ਬਚਨ ਕਰਨੇ ਕਿ ਚਲੋ ਜੇ ਹੁਣ ਨਹੀਂ ਤੁਸੀਂ ਸਮਾਂ ਆਉਣ ਤੇ, ਕਿਉਂਕਿ ਉਹਨਾਂ ਨੇ ਫਿਲਮਾਂ ਬਣਾ ਦਿੱਤੀਆਂ, ਰਿਕਾਰਡ ਕਾਇਮ ਕਰ ਦਿੱਤਾ। ਆਤਮ ਮਾਰਗ ਕਹਿੰਦੇ ਇਹ ਤੋਂ ਵੀ ਉੱਪਰ ਹੈ, ਬਚਨ ਸੁਣਿਆ ਔਨ ਰਿਕਾਰਡ ਹਨ। ਉੱਨੀ ਸੌ ਤਿਹੱਤਰ ਚ ਵੱਡੇ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੇ ਬਚਨ ਕਿ ਫਿਲਮਾਂ ਰਾਹੀਂ ਪ੍ਰਚਾਰ ਕਰੋ। ਫਿਲਮਾਂ ਬਣੀਆਂ, ਤੇਰਾਂ ਸੌ ਵੀਡੀਓ, ਤਿੰਨ ਹਜ਼ਾਰ ਆਡੀਓ, ਲਾਇਬ੍ਰੇਰੀ ਬਣਾ ਦਿੱਤੀ। ਫਿਰ ਸਮਾਂ ਦੇਖਿਆ ਕਿ ਹੁਣ ਨੈੱਟ ਦਾ ਜ਼ਮਾਨਾ ਆ ਗਿਆ, ਬਚਨ ਸੁਣਦੇ ਹੋ, ਕਹਿੰਦੇ ਪੰਦਰਾਂ ਸਾਲ ਬਾਅਦ ਤੁਸੀਂ ਦੇਖੋਗੇ ਕਿ ਕਿਵੇਂ ਇਹਨੇ ਪਾਗਲ ਕਰ ਦੇਣੇ ਹਨ। ਇਸ ਤਰ੍ਹਾਂ ਫਿਰ ਉਹਨਾਂ ਨੇ ਪ੍ਰਿੰਟ ਮੀਡੀਏ ਦੀ ਵਰਤੋਂ ਕਰੀ ਕਿ ਇਹਨੂੰ ਜਦੋਂ ਜਿਵੇਂ ਹੁਣ ਆਪਾਂ ਬਾਣੀ ਗੁਰੂ ਗੁਰੂ ਹੈ ਬਾਣੀ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ, ਇਹ ਕਿਉਂਕਿ ਖੇਡ ਜਿਹੜੀ ਵਰਤੀ ਹੈ ਇਹ ਇਕੱਤੀ ਅਕਤੂਬਰ ਮਹਾਂਪੁਰਸ਼ਾਂ ਦੇ ਸਰੀਰਕ ਇਹ ਵਿਯੋਗ ਦਾ ਦਿਨ ਤੇ ਅਗਲੇ ਹੀ ਦਿਨ ਉਹਨਾਂ ਦੇ ਜੀਵਨ ਸਾਥੀ ਸਾਡੇ ਸਾਰਿਆਂ ਦੇ ਪਰਮ ਪੂਜਯ ਸਤਿਕਾਰਯੋਗ ਬੀਜੀ ਦਾ ਮਹਾਸਮਾਧੀ ਦਿਨ। ਦਸ ਸਾਲ ਹੋ ਚੁੱਕੇ ਹਨ। ਤੇ ਇਸ ਤਰ੍ਹਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਨਵੰਬਰ ਰਾਤ ਦੇ ਸਾਢੇ ਗਿਆਰਾਂ ਵਜੇ ਕਿਹੋ ਜਿਹੀ ਖੇਡ ਵਰਤੀ, ਮੌਕੇ ਤੇ ਜਿਹੜੇ ਸਨ ਜਿਨ੍ਹਾਂ ਨੂੰ ਖੇਡ ਦੇਖੀ ਉਹਨਾਂ ਦੇ ਸੁਪੁੱਤਰ, ਬੜੀ ਕਿਰਪਾ ਏ, ਇਹਨਾਂ ਨੇ ਅਨੁਭਵ ਕੀਤਾ, ਅੰਦਰਲੀਆਂ ਖੇਡਾਂ ਹਨ ਕਿ ਕਿਵੇਂ ਲਾਈਟ ਆਗਿਆ ਚੱਕਰ ਤੋਂ ਚੱਲੀ, ਬਰਮ ਰੁਦਰ ਦੇ ਰਾਹੀਂ ਸਰੀਰ ਦਾ ਪਰਿਤਿਆਗ ਕੀਤਾ। ਕਿਉਂਕਿ ਮਹਾਨ ਜੋਗੀ, ਜੋਗੀਆਂ ਦੀ ਵੀ ਮਾਂ ਸੰਨਿਆਸੀ ਕਦੇ ਝੁਕਦਾ ਨਹੀਂ ਦੇਖਿਆ, ਕਦੇ ਰੋਂਦਾ ਨਹੀਂ ਦੇਖਿਆ, ਉਹਦੇ ਹੰਝੂ ਅੰਦਰ ਨੂੰ ਜਾਂਦੇ ਨੇ। ਵਰਲਡ ਫੇਮ ਦਾ ਜੋਗੀ ਸਵਾਮੀ ਰਾਮ ਅਸ਼ੀਰਵਾਦ ਲੈਂਦਾ ਹੈ, ਪੁੱਤਾ ਮਾਤਾ ਕੀ ਅਸੀਸ। ਸੋ ਐਸੀਆਂ ਖੇਡਾਂ ਵਰਤ ਗਈਆਂ ਹਨ। ਸਮਾਂ ਨਹੀਂ, ਕੱਲ੍ਹ ਦਾ ਦਿਨ ਰਾਤ ਦੇ ਸਮੇਂ ਆਪਾਂ ਵਿਚਾਰ ਕਰਾਂਗੇ। ਆਓ ਐਸੇ ਸਮੇਂ ਤੇ ਕੋਈ ਅੱਖਰ ਵੀ ਨਹੀਂ ਲੱਭਦੇ, ਬੋਲ ਵੀ ਸਾਥ ਨਹੀਂ ਦੇ ਰਹੇ, ਤੇ ਇਸ ਵਾਸਤੇ ਬੜਾ ਔਖਾ ਹੈ, ਕੰਬਣੀ ਛਿੜਦੀ ਹੈ। ਜਿਹੜਾ ਉਹ ਦੇਖਣਾ ਨਹੀਂ ਚਾਹੁੰਦਾ ਕਿਉਂਕਿ ਧੇ ਹੈ। ਕੱਲ੍ਹ ਮੈਂ ਬੇਨਤੀ ਕੀਤੀ ਸੀ ਕਿ ਧਿਆਵੇ, ਧਿਆਨ 'ਚ ਬੈਠੇ। ਹੁਣ ਧਿਆਨ ਟਿਕਾਉਣ ਵਾਸਤੇ ਕੀ ਹੈ? ਰੋਜ਼ ਅਰਦਾਸ ਕਰਦੇ, ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਮਹਾਰਾਜ ਕਹਿੰਦੇ ਧਿਆਨ ਜਿਹੜੇ ਗੁਰਮੁਖਾਂ ਦਾ ਸਿੱਖ ਕਹਿ ਲਓ, ਉਹਨਾਂ ਦੀ ਵੀ ਅਵਸਥਾ ਸਾਸ ਕਰਾਸ, ਮਹਾਂਪੁਰਸ਼ਾਂ ਦੀ ਅਵਸਥਾ, ਜਿਨ੍ਹਾਂ ਸਾਸ ਕਰਾਸ ਨ ਵਿਸਰੇ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹਨਾਂ ਨੇ ਇਹ ਦਰਸਾਇਆ, ਉਹ ਧਿਆਨ ਹੈ ਪ੍ਰਤੀਕ ਸਫਲਿਓ ਮੂਰਤ ਪਰਸਿਓ ਸੰਤਨ ਕੀ, ਇਹ ਧਿਆਨਾ ਧਰਨਾ। ਭਾਵੇਂ ਕਿ ਇਹਨੂੰ ਬੁੱਤ ਪ੍ਰਸਤੀ ਕਹਿ ਦੇਣਗੇ, ਪਰ ਇਹ ਤਾਂ ਇੱਕ ਧਿਆਨ ਟਿਕਾਉਣ ਵਾਸਤੇ ਹੈ, ਸਫਲਿਓ ਮੂਰਤ ਪਰਸਿਓ ਸੰਤਨ ਕੀ। ਤੇ ਉਹ ਕਾਲ ਤੋਂ ਰਹਿਤ ਨੇ। ਆਪਾਂ ਤਾਂ ਹੁਣ ਕਹਿ ਰਹੇ ਹਾਂ ਕਿ ਉਹਨਾਂ ਨੇ ਇਸ ਸਮੇਂ ਤੇ ਸਰੀਰ ਦਾ ਪਰਿਤਿਆਗ ਕੀਤਾ, ਪਰ ਕਾਲ ਸਮਾਂ ਉਹਨਾਂ ਦੇ ਅਧੀਨ ਹੈ। ਸੰਤ ਤੁਮਾਰੇ ਤੁਮਰੇ ਪ੍ਰੀਤਮ। ਹੁਣ ਮਹਾਂਪੁਰਸ਼ ਸਾਰਾ ਦੱਸਣਗੇ ਉਹ ਸਮਾਂ ਕਿਵੇਂ ਖੇਡ ਵਰਤੀ। ਸਵੇਰੇ ਹੀ ਰਾਤ ਨੂੰ ਬਚਨ ਹੁੰਦੇ, ਉਸ ਰਾਤ ਦੇ ਤੀਹ ਅਕਤੂਬਰ ਦੇ ਨਿੱਜ ਦੇ ਬਚਨ ਹਨ, ਨਹੀਂ ਸਾਂਝੇ ਕੀਤੇ ਜਾ ਸਕਦੇ। ਸੋ ਇਹ ਇਹ ਸੰਪਰਦਾਇ ਦੇ ਵਿੱਚ ਕਹਿੰਦੇ ਕਿ ਸਰੀਰ ਜਿਹੜੇ ਪਰਿਤਿਆਗ ਕਰਦੇ ਰਹੇ, ਮਹਾਨ ਜੋਗੀ, ਕਰਮ ਜੋਗੀ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਜਦੋਂ ਸੱਚਖੰਡ 'ਚ ਪ੍ਰਵੇਸ਼ ਕਰਨ ਲੱਗਦੇ, ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਵਾਪਸ ਬੁਲਾਉਂਦੇ ਨੇ।
ਕਹਿੰਦੇ ਤੁਸੀਂ, ਕਹਿੰਦੇ ਇੱਧਰ ਵੀ ਤੁਸੀਂ, ਅੱਗੇ ਵੀ ਤੁਸੀਂ ਸੁਣਦੇ ਆਪਾਂ, ਚਲੋ ਉੱਧਰ ਨਾ ਚੱਲੀਏ, ਆਓ ਟੂ the point, ਸਮਾਂ ਹੁਣ ਐਸਾ ਹੈ। ਤੇ ਇਸ ਤਰ੍ਹਾਂ ਮਰਜ਼ੀ ਨਾਲ ਸਰੀਰ ਛੱਡਦੇ ਰਹੇ ਹਨ। ਮਹਾਂਪੁਰਸ਼ਾਂ ਨੇ ਬਚਨ ਕੀਤੇ ਰਾਤ ਨੂੰ ਕਿ ਇਹ ਜਿਹੜੀ ਸਾਡੀ ਸੰਪਰਦਾਇ ਇਹਦੇ ਵਿੱਚ ਸਿੱਧੇ ਬੈਠ ਕੇ ਸਰੀਰ ਛੱਡਦੇ ਹਨ। ਤੇ ਜਿਹੜੀ ਇਹ ਬੇਨਤੀ ਮੈਂ ਕਰਨ ਲੱਗਿਆ, ਕਿਉਂਕਿ ਐਸੇ ਸਮੇਂ ਤੇ ਢੁਕਵੀਂ ਹੈ, ਸਾਡੇ ਉੱਤੇ ਢੁਕਣੀ ਚਾਹੀਦੀ ਹੈ। ਜਿਨ੍ਹਾਂ ਨੇ ਆਪਣੇ ਤੇ ਢੁਕਾ ਲਈ, ਮਹਾਂਪੁਰਸ਼ ਅਮਰੀਕਾ ਗਏ, ਉੱਥੇ ਤਾਂ ਇਹ ਗੱਲਾਂ ਕੋਈ ਸੁਣਦਾ ਨਹੀਂ, ਪਦਾਰਥ ਦਾ ਜ਼ੋਰ ਹੈ। ਉੱਥੇ ਮਹਾਂਪੁਰਸ਼ਾਂ ਨੇ ਡਿਊਟੀ ਲਾਈ ਬਾਬਾ ਸਤਨਾਮ ਸਿੰਘ ਦੀ ਕਿ ਸਤਸੰਗ ਕਰੋ, ਸੰਤ ਸੰਗ ਅੰਤਰ ਪ੍ਰਭ ਡੀਠਾ। ਤੇ ਉਹ ਸਤਸੰਗ ਦੇ ਵਿੱਚ ਬਾਬਾ ਲਾਭ ਸਿੰਘ ਸੱਚਖੰਡ ਵਾਸੀ ਕਿਲ੍ਹਾ ਆਨੰਦਗੜ੍ਹ ਵਾਲੇ ਚੱਲ ਜਾਂਦੇ ਸਨ, ਪਿੱਛੇ ਬੈਠ ਕੇ ਕਹਿੰਦੇ ਇਹਨੂੰ ਕਹਿੰਦੇ ਨੇ ਸਤਸੰਗ, ਜਿਹੜਾ ਹੁਣ ਆਪਾਂ ਅਤਰੰਗ ਸਾਧਨ ਕਰਨਾ, ਸੰਤ ਸੰਗ ਅੰਤਰ ਪ੍ਰਭ ਡੀਠਾ। ਇਹ ਉੱਥੇ ਇੱਕ ਕੈਸਟ ਤਿਆਰ ਹੋਈ ਮਹਾਂਪੁਰਸ਼ਾਂ ਦੀ ਦੇਖ ਰੇਖ ਹੇਠ। ਦਸ ਵਾਰੀ ਬੋਲ ਕੇ ਫਿਰ ਦਸ ਮਿੰਟ ਹੁਣ ਬੋਲ ਕੇ ਹੁੰਦਾ ਬੈਖਰੀ ਬਾਣੀ, ਇਹ ਸਾਂਝ ਪੈਂਦੀ ਹੈ। ਫਿਰ ਮੱਧਮਾਂ 'ਚ ਬੁੱਲ ਹਿਲਦੇ, ਜੀਭ ਹਿਲਦੇ, ਅੰਦਰ ਸੁਣਨਾ ਹੈ। ਉਸ ਤੋਂ ਬਾਅਦ ਹਿਰਦੇ 'ਚ ਅਨੁਭਵ ਕਰਨਾ, ਉਹ ਪਸੰਤੀ ਬਾਣੀ ਹੈ, ਬਿਨ ਜਿਹਬਾ ਜੋ ਜਪੇ ਆਏ ਕੋਈ ਜਾਣੇ ਕੈਸਾ ਨਾਉ। ਅੰਦਰ ਅਨੁਭਵ ਕਰਨਾ ਹੈ। ਫਿਰ ਪਰਾ ਬਾਣੀ ਤੇ ਵਿੱਚ ਸਵਾਸ ਤੇ ਆ ਜਾਂਦਾ, ਕਿਉਂਕਿ ਇਸ ਜਿਹੜਾ ਸਾਸ ਕਰਾਸ ਦਾ ਸਿਮਰਨ ਹੈ, ਹੁਣ ਉਹ ਅਵਸਥਾਵਾਂ ਹਨ ਅੱਗੇ ਦੀਆਂ। ਮਹਾਰਾਜ ਕਹਿੰਦੇ ਕਿ ਸੱਤਵੇਂ ਸਮਾਗਮ ਤੇ ਹੁਣ ਬਚਨ ਸੁਣੇ ਆਉਣ ਵਾਲੇ ਹਨ ਉਹਨਾਂ ਦੇ ਮੁਖਾਰ ਬਿੰਦ ਤੋਂ, ਜੋ ਬਚਨ ਆਏ ਹਨ ਕਿ ਪਿਆਰਿਓ ਕਿੱਡੀ ਕਿੱਡੀ ਦੂਰ ਤੋਂ ਤੁਸੀਂ ਚੱਲ ਕੇ ਆਏ, ਪੈਂਤੀ ਪੈਂਤੀ ਘੰਟੇ ਦਾ ਸਫ਼ਰ, ਸੱਤ ਸਮੁੰਦਰਾਂ ਪਾਰ, ਫਿਰ ਇੱਥੋਂ ਵੀ ਘੱਟ ਨਹੀਂ, ਕਿੱਡੀ ਕਿੱਡੀ ਨੇਪਾਲ, ਪਲੀਆ ਬਾਰਡਰ, ਕਿੱਥੇ ਕਿੱਥੋਂ ਸੰਗਤ ਪਿਆਰ ਵਾਲੀ ਪਹੁੰਚੀ ਹੈ। ਕਿਉਂਕਿ ਮਹਾਂਪੁਰਸ਼ ਪਿਆਰ ਹੀ ਵੰਡਦੇ ਨੇ। ਕਦੇ ਪਰਮੇਸ਼ਰ ਨੂੰ ਜਿਹੜਾ ਵੈਕਿਊਮ ਹੈ, ਖਾਲੀ ਪਣ ਹੈ, ਉਹ ਭਾਉਂਦਾ ਨਹੀਂ। ਇੱਕ ਵਾਰੀ ਮੈਂ ਰਾਣੂਆਂ ਵਾਲੇ ਮਹਾਂਪੁਰਸ਼ਾਂ ਨੂੰ ਪੁੱਛਿਆ, ਪੁੱਛਣਾ ਤਾਂ ਚਾਹੀਦਾ ਨਹੀਂ, ਬਚਪਨਾ ਸੀ ਕਿ ਮਹਾਰਾਜ ਸਾਡੇ ਤੋਂ ਬਾਅਦ ਕੌਣ? ਕਹਿੰਦੇ ਤਾਂ ਗੁਰੂ ਨਾਨਕ ਦਾ ਥੜਾ, ਇੱਕ ਗਿਆ ਦੂਜਾ ਖੜਾ। ਉਹਨਾਂ ਦਾ ਬਚਨ। ਸੋ ਤੁਸੀਂ ਜਿਨ੍ਹਾਂ ਨੇ ਉਹ ਬਚਨ ਕਮਾ ਲਏ, ਹੁਣ ਧਿਆਨ ਹੀ ਹੈ ਨਾ, ਧਿਆਨ ਬਦਲ ਗਿਆ। ਗਿਆਨੀ ਨੂੰ ਪੁੱਛਿਓ, ਕਹੂਗਾ ਕਿ ਗੁਰਮੂਰਤ ਗੁਰ ਸ਼ਬਦ ਹੈ ਵੀ ਉਹ ਠੀਕ, ਪਰ ਸ਼ੁਰੂਆਤ ਤਾਂ ਚੱਲਣੀ ਹੈ, ਸਿਖਰਲੇ ਡੰਡੇ ਤੇ ਪਹੁੰਚਣਾ, ਥੱਲੇ ਵਾਲੇ ਤੋਂ ਹੀ ਚੱਲਣਾ ਪੈਣਾ। ਆਤਮ ਮਾਰਗ ਮੈਗਜ਼ੀਨ 'ਚ ਛਪਦਾ ਰਿਹਾ ਪੌੜੀ ਦਰ ਪੌੜੀ, ਸੰਤ ਕਲਿਆਣ ਦਾਸ ਬਾਅਦ 'ਚ ਸਿੰਘ ਸਜ ਗਏ, ਸਵਾਮੀ ਰਾਮ ਵੀ ਅੰਮ੍ਰਿਤ ਛਕਣ ਨੂੰ ਤਿਆਰ ਹੋ ਗਏ, ਕਿਉਂਕਿ ਇਸ ਘਰ ਵਿੱਚ ਹੈ ਨਾਨਕ ਕੇ ਘਰ ਕੇਵਲ ਨਾਮ। ਇਹ ਸਾਰੀ ਬਾਣੀ, ਇਹ ਬਾਣੀ ਜੋ ਉਹ ਜਾਣੈ ਤਿਸ ਅੰਤਰ ਰਵੇ ਹਰਨਾਮਾ। ਸਰੀਰ ਤਾਂ ਕਦੇ ਗੁਰੂ ਹੋਏ ਹੀ ਨਹੀਂ। ਦੇਹ ਧਾਰੀ ਧਾਰਨ ਵੀ ਕਰੀ ਤਾਂ ਵੀ ਉਹਨਾਂ ਨੇ ਬਾਣੀ ਨਾਲ ਜੋੜਿਆ। ਸਤਿਗੁਰੂ ਬਚਨ ਬਚਨ ਹੈ ਸਤਿਗੁਰੂ ਪਾਦਰ ਮੁਕਤ ਜਨਾਵੇ ਗੋ। ਇਸ ਤਰ੍ਹਾਂ ਸਤਸੰਗ ਸਤਯੁਗ ਤੋਂ ਹੀ ਚੱਲਦਾ। ਸੁਖ ਰਾਜੇ ਹਰੀ ਚੰਦ ਕਾ ਨਾਰ ਸੁਤਾਰਾ ਲੋਚਨ ਰਾਣੀ। ਸੋ ਜਿਹੜੇ ਮਹਾਪੁਰਸ਼ ਇਹ ਦੱਸਦੇ ਨੇ, ਇਹਨੂੰ ਅਸੀਂ ਕਮਾਈਏ। ਹੁਣ ਉਹ ਮਹਾਪੁਰਸ਼ਾਂ ਨੇ ਉਹਨਾਂ ਨੂੰ ਇਹ ਬਚਨ ਕਰ ਦਿੱਤਾ। ਅਮਰੀਕਾ 'ਚ ਤਕਰੀਬਨ ਹੁਣ ਇਕੱਤੀ ਸਾਲ ਹੋਣ ਜਾ ਰਹੇ ਨੇ, ਲਗਾਤਾਰ ਚੱਲਦਾ। ਬਾਬਾ ਸਤਨਾਮ ਸਿੰਘ ਜੀ ਨੇ ਵੀ ਇਸੇ ਤਰ੍ਹਾਂ ਖੇਡ ਵਰਤਾ ਦਿੱਤੀ। ਇੱਕ ਉਹਨਾਂ ਦਾ ਤਾਇਆ ਸੀ, ਦੇਖਦੇ ਹੀ ਦੇਖਦੇ ਅਰਦਾਸ ਹੋਈ ਅਖੰਡ ਪਾਠ ਮੱਧ, ਤੇ ਉੱਥੇ ਉਹਨੇ ਨਮਸਕਾਰ ਕੀਤੀ, ਬਾਬਾ ਸਤਨਾਮ ਸਿੰਘ ਦੀ ਗੋਦ 'ਚ ਸੀਸ ਰੱਖਿਆ, ਸਰੀਰ ਛੱਡ ਦਿੱਤਾ। ਇਹ ਬਚਨ ਬੜੀ ਵਾਰ ਉਹਨਾਂ ਨੇ ਸੁਣਾਉਣਾ, ਤੇ ਉੱਥੇ ਦੋ ਦੋ ਸੌ ਮੀਲ ਤੋਂ ਸਤਸੰਗ 'ਚ ਆ ਜਾਂਦੇ। ਉਹਨਾਂ ਦੇਸ਼ਾਂ 'ਚ ਤਾਂ ਮੈਟਰ ਦਾ ਕਿੰਨਾ ਜ਼ੋਰ ਹੈ। ਹੁਣ ਅੱਜ ਤਾਂ ਔਨ ਰਿਕਾਰਡ ਗੱਲਾਂ ਹਨ, ਨਾਨਕ ਲੇਖੇ ਇੱਕ ਗੱਲ, ਬਾਕੀ ਤਾਂ ਐਵੇਂ ਜੇ ਕਹੀਏ ਹੋਰ ਤਰ੍ਹਾਂ ਤਰਕ ਦਾ ਯੁੱਗ ਹੈ। ਕ੍ਰਿਟਿਕ ਹਰ ਗੱਲ ਤੇ ਕ੍ਰਿਟੀਸਾਈਜ਼ ਕਰਦਾ ਹੈ। ਉਹਨਾਂ ਦੇ ਵੀ ਅੰਤਮ ਬੋਲ ਸੁਣ ਲਓ, ਇਹੀ ਸਨ। ਸੋ ਇਸ ਤਰ੍ਹਾਂ ਹੁਣ ਇੱਕ ਦੇ ਖਾਲੀ ਪੜਨੀ, ਜਿਵੇਂ ਬੀਜੀ ਨੇ ਦਸ ਸਾਲ ਉਸੇ ਤਰ੍ਹਾਂ ਆਸ਼ੀਰਵਾਦ ਦਿੱਤੀ। ਬਾਬਾ ਸਤਨਾਮ ਸਿੰਘ ਤੋਂ ਬਾਅਦ ਇੱਥੇ ਉਹਨਾਂ ਦੇ ਜੀਵਨ ਸਾਥੀ ਆਏ ਹਨ ਬੀਬੀ ਦਸ਼ਮੇਸ਼ ਕੌਰ, ਕਿਉਂਕਿ ਸ਼ਰਧਾਂਜਲੀ ਦੇਣ ਆ ਰਹੇ ਨੇ। ਹੁਣ ਉਹ ਪਰੰਪਰਾ ਨੂੰ ਅੱਗੇ ਵਧਾ ਰਹੇ ਹਨ। ਤੇ ਮਹਾਂਪੁਰਸ਼ਾਂ ਨੇ ਫਿਰ ਕਹਿਣਾ ਕਿ ਮੌਖਿਕ ਵਚਨ ਤਾਂ ਭੁੱਲ ਜਾਣੇ ਨੇ, ਜਿਹੜੇ ਲਿਖਤ ਚ ਆ ਗਏ ਇਹ ਭੁੱਲਣੇ ਨਹੀਂ। ਹੁਣ ਬਾਣੀ ਲਿਖਤ ਚ ਆ ਗਈ, ਬਾਣੀ ਗੁਰੂ ਗੁਰੂ ਹੈ ਬਾਣੀ।
ਆਪਾਂ ਨੂੰ ਮਹਾਂਪੁਰਸ਼ਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਕੱਲ੍ਹ ਨੂੰ ਵੀ ਇੱਥੇ ਅੰਮ੍ਰਿਤ ਛਕਾਏ ਜਾਣੇ ਨੇ, ਇਹੀ ਗੁਰਮੰਤਰ ਮੂਲ ਮੰਤਰ ਮਿਲਣਾ, ਕਿਉਂਕਿ ਨਾਮ ਤਾਂ ਅੰਦਰੋਂ ਮਿਲਣਾ, ਨਾਮ ਤਾਂ ਕੋਈ ਬਾਹਰੋਂ ਦੇ ਨਹੀਂ ਸਕਿਆ, ਨਾ ਦੇਵੇਗਾ। ਇਸ ਵਾਸਤੇ ਗੁਰੂ ਮੰਤਰ ਦੀ ਕਮਾਈ ਕਿਵੇਂ ਕਰਨੀ, ਜਦੋਂ ਇਹਨੂੰ ਕਹਿੰਦੇ ਮਿਡਲ ਕਲਾਸ ਦਾ ਨਾਮ, ਮਹਾਂਪੁਰਸ਼ ਕਹਿੰਦੇ ਇਹ ਨਹੀਂ ਕਿ ਇੱਥੇ ਰੁਕ ਜਾਣਾ, ਸਵਾਸ ਨੂੰ ਕਿਵੇਂ ਸਵਾਸ ਦੀ ਮਦਦ ਲੈਣੀ ਹੈ, ਸੁਰਤ ਨੂੰ ਸ਼ਬਦ ਨਾਲ ਜੋੜਨਾ ਹੈ। ਇਹਦੇ ਵਾਸਤੇ ਸਮਦਮ ਨੇ ਬੜੇ ਖੋਲ੍ਹ ਕੇ ਉਹਨਾਂ ਨੇ ਪੁਸਤਕਾਂ ਲਿਖੀਆਂ, ਯਮਦਮ ਨੇ ਇਹ ਬਿਨ ਗੁਣ ਕੀਤੇ ਭਗਤ ਨਾ, ਇਹ ਇਹ ਹੋਈ ਨਹੀਂ ਸਕਦੀ ਬਿਨ ਗੁਣ ਕੀਤੇ ਭਗਤ ਨਾ ਹੋਏ। ਇਸ ਤਰ੍ਹਾਂ ਅੱਗੇ ਫੇਰ ਆਸਣ ਹੈ। ਆਸਣ ਕੀ ਹੁੰਦਾ? ਪੰਤਾਲੀ ਮਿੰਟ ਜੇ ਤੁਹਾਡਾ ਗੋਡਾ ਨਹੀਂ ਹਿਲਦਾ, ਕਦੇ ਇੱਧਰ ਉੱਧਰ ਨਹੀਂ ਦੇਖਦੇ, ਸਿੱਧੇ ਨੱਬੇ ਡਿਗਰੀ ਤੇ ਬੈਠਦੇ ਹੋ, ਸਮਝ ਲਓ ਕਿ ਆਸਣ ਸਿੱਧ ਹੋ ਗਿਆ। ਜੇ ਇਹੀ ਦੇਖੀ ਗਏ ਆ ਕੌਣ ਮੱਥਾ ਟੇਕ ਰਿਹਾ, ਕਿੱਥੋਂ ਆਇਆ, ਕਿੱਧਰ ਬੈਠ ਰਿਹਾ, ਫਿਰ ਉਹ ਕਾਹਦਾ ਆਸਣ ਸਿੱਧ ਹੋਇਆ? ਇਸ ਤੋਂ ਅੱਗੇ ਦਾ ਫਿਰ ਹੈ ਪ੍ਰਾਣਾਯਾਮ, ਕਿਉਂਕਿ ਪ੍ਰਾਣਾਯਾਮ ਵੀ ਛੋਟਾ ਜਿਹਾ ਉਹਨਾਂ ਨੇ ਦੱਸ ਦਿੱਤਾ ਇਹ ਪਰਾਬਾਣੀ ਰਾਹੀਂ ਕਿ ਸਾ ਸਾ ਸਿਮਰੋ ਗੋਬਿੰਦ। ਬਹੁਤਾ ਲੰਬਾ ਨਹੀਂ ਦੱਸਿਆ ਕਿਉਂਕਿ ਅੱਜ ਬ੍ਰਹਮਚਰਿਆ ਨਹੀਂ, ਜੇ ਕਰਨ ਲੱਗ ਜੋ ਲੰਬੇ ਤਾਂ ਫਿਰ ਕਹਿੰਦੇ ਗਰਮੀ ਖੁਸ਼ਕੀ ਚੜ੍ਹ ਜੂ, ਡਾਕਟਰਾਂ ਕੋਲ ਵੀ ਕੋਈ ਇਲਾਜ ਨਹੀਂ। ਹਰ ਕਾ ਬਲੋਵ ਨਾ ਬਲੋਵੋ ਮੇਰੇ ਭਾਈ, ਸਹਿਜ ਬਲੋਵੋ ਜੈਸੇ ਤਤ ਨ ਜਾਈ। ਤੇ ਇਸ ਤੋਂ ਅੱਗੇ ਫਿਰ ਸਵਾਸ ਦੀ ਮਦਦ ਲੈ ਕੇ ਸੁਰਤ ਨੂੰ ਸ਼ਬਦ ਨਾਲ ਜੋੜਨਾ, ਗੁਰਮੂਰਤ ਗੁਰ ਸ਼ਬਦ ਹੈ। ਸ਼ਬਦ ਫਿਰ ਧੁਨ ਹੈ, ਉਹ ਵੀ ਪ੍ਰਤੀਕ ਉਹਨਾਂ ਨੇ ਬਣਾ ਕੇ ਦਿਖਾ ਦਿੱਤਾ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ। ਸੋ ਆਓ ਹੁਣ ਬਹੁਤੀ ਗੱਲ ਕਰਨ ਦਾ ਸਮਾਂ ਨਹੀਂ, ਤੇ ਉਹ ਧਿਆਨ ਫਿਰ ਪ੍ਰਤੀਕ ਤੋਂ ਬਦਲ ਕੇ ਸੰਪਤ ਚ ਚਲਾ ਗਿਆ, ਉਹਦੇ ਗੁਣ ਆ ਗਏ। ਤੇ ਫਿਰ ਅਹੰਗ੍ਰਹਿ ਧਿਆਨ ਗੁਰਮੂਰਤ ਗੁਰ ਸ਼ਬਦ, ਸ਼ਬਦ ਧੁਨ ਹੈ। ਤੇ ਸੁਰਤ ਨੂੰ ਚੁੱਕ ਕੇ, ਕਿਉਂਕਿ ਸੁਰਤ ਨੇ ਚੱਲਣਾ ਹੀ ਉਸ ਪਾਸੇ ਵੱਲ ਨੂੰ ਜਿੱਧਰੋਂ ਧੁਨ ਆਉਣੀ ਹੈ। ਸੋ ਇਸ ਵਾਸਤੇ ਜਿੱਥੇ ਵੀ ਕੋਈ ਹੈ ਉੱਥੇ ਹੀ ਬੈਠ ਜਾਓ, ਜੇ ਰਸਤੇ 'ਚ ਚੱਲੇ ਆ ਰਹੇ ਨੇ ਉੱਥੇ ਹੀ ਬਹਿ ਜਾਓ। ਸੋ ਇਸ ਕਰਕੇ ਦੂਜਿਆਂ ਵਾਸਤੇ ਵਿਖੇਪਤਾ ਨਾ ਪੈਦਾ ਕਰੋ। ਤੇ ਜਿਹੜੇ ਨਮਸਕਾਰ ਕਰਦੇ ਨੇ ਬਾਅਦ ਚ ਕਰ ਲਿਓ, ਹੁਣ ਮਹਾਂਪੁਰਸ਼ਾਂ ਦੇ ਬਚਨ ਆਉਣੇ ਨੇ।
ਤੇ ਇਹ ਨਹੀਂ ਕਿ ਇੱਥੇ ਰੁਕ ਜਾਣਾ, ਅੱਗੇ ਚੱਲਣ ਵਾਸਤੇ ਆਤਮ ਮਾਰਗ ਨੂੰ ਜ਼ਰੂਰ ਲੈ ਕੇ ਜਾਇਓ। ਇਹ ਸ਼ਬਦ ਦੀ ਸਾਂਝ ਹੈ। ਸ਼ਰਧਾਂਜਲੀ ਭੇਟ ਕਰਨ ਵਾਸਤੇ ਪ੍ਰਦੇਸ਼ਾਂ ਤੋਂ ਆਉਂਦੇ ਨੇ, ਡਾਕਟਰ ਪਰਮਵੀਰ ਸਿੰਘ ਜੀ ਆਏ ਨੇ, ਕਹਿੰਦੇ ਮੇਰੀ ਇਹੀ ਸ਼ਰਧਾਂਜਲੀ ਹੈ ਸ਼ਬਦ ਲੰਗਰ 'ਚ। ਪਿਛਲੇ ਵਾਰ ਇਹਨਾਂ ਨੇ ਦਸ ਹਜ਼ਾਰ ਡਾਲਰ ਦਾ ਯੋਗਦਾਨ ਪਾਇਆ। ਭਾਈ ਅਮਨਦੀਪ ਸਿੰਘ ਜੀ ਨਿਊ ਜਰਸੀ ਤੋਂ ਆਏ, ਪੰਜ ਲੱਖ ਦਾ ਉਹਨਾਂ ਨੇ ਪਾਇਆ, ਕਿਉਂਕਿ ਇਹ ਵੀ ਲੰਗਰ ਹੈ, ਲੰਗਰ ਗੁਰਸ਼ਬਦ। ਐਤਕੀ ਵੀ ਅਸੀਂ ਤਾਂ ਪਿਛਲੇ ਵੀ ਨਹੀਂ ਕੋਟਾ ਪੂਰਾ ਕਰ ਸਕੇ। ਸੋ ਇਹ ਸ਼ਰਧਾਂਜਲੀ ਇਸ ਤਰ੍ਹਾਂ ਹੀ ਪੇ ਕਰ ਰਹੇ ਨੇ। ਸੋ ਆਓ ਇਹ ਸਾਡੇ ਵੀ ਜੁਗਤ ਕੰਮ ਆ ਜਾਣੀ ਹੈ। ਸੋ ਇਹ ਜ਼ਰੂਰ ਸੰਤ ਸੰਗ ਅੰਤਰ ਪ੍ਰਭ ਡਿਠਾ, ਇਹਨੂੰ ਅਪਣਾਓ। ਆਓ ਹੁਣ ਉਹ ਸਮਾਂ ਹੈ, ਕਿਉਂਕਿ ਹੁਣ ਉਹ ਉਸੇ ਦਾ ਹੀ ਰੂਪ ਬਣ ਗਏ ਹਨ, ਜਿਉਂ ਜਲ ਮੈਂ ਜਲਾਏ ਖਟਾਨਾ। ਸੋ ਹੈ ਅਹੰਗ੍ਰਹਿ ਧਿਆਨ, ਖੇਡ ਹੋਈ ਹੈ ਸਰਗੁਣ ਨਿਰਗੁਣ ਨਿਰੰਕਾਰ, ਇਹੀ ਪੜ੍ਹ ਰਹੇ ਸੀ। ਤੇ ਉਸ ਸਮੇਂ ਆ ਖੇਡ ਵਰਤੀ। ਤੇ ਆਓ ਇਸ ਤਰ੍ਹਾਂ ਸ਼ਰਧਾਂਜਲੀ ਅਰਪਿਤ ਕਰੀਏ, ਸਾਡੇ ਵੀ ਇਹ ਕੰਮ ਆ ਜਾਊ ਜੁਗਤ। ਤੇ ਅੰਦਰ ਨੂੰ ਜਾਂਦਾ ਸਾਰਾ ਹੁਣ ਦੱਸਣਗੇ, ਤੇ ਸੁਣੀਏ ਫਿਰ ਕਰੀਏ, ਉਸ ਤੋਂ ਬਾਅਦ ਫਤਿਹ ਬੁਲਾਈਏ। ਆਓ ਮਹਾਂਪੁਰਸ਼ਾਂ ਤੋਂ ਹੀ ਸੁਣੀਏ, ਕਿਉਂਕਿ ਮੇਰੇ ਦੱਸਣ 'ਚ ਫਰਕ ਰਹਿ ਜਾਣਾ। ਆਓ ਸੁਣ ਕੇ ਫਿਰ ਉਹ ਕਰੀਏ। ਤੇ ਫਿਰ ਬੇਨਤੀ ਹੈ ਪਹਿਰੇਦਾਰਾਂ ਨੂੰ ਵੀ ਕਿ ਆ ਜਿਹੜੇ ਤੁਰੇ ਫਿਰਦੇ ਨੇ, ਕਿਉਂਕਿ ਇਹ ਨਹੀਂ ਕਿ ਨਮਸਕਾਰ ਨਹੀਂ ਕਰਨੀ, ਪੰਜ ਕੁ ਮਿੰਟ ਦਾ ਹੀ ਸਮਾਂ, ਇਹ ਤੋਂ ਬਾਅਦ ਨਮਸਕਾਰ ਕਰ ਲਓ, ਇੱਥੇ ਹੀ ਬਹਿ ਜਾਓ ਜਿੱਥੇ ਕੋਈ ਖੜਾ ਹੈ। ਮਹਾਂਪੁਰਸ਼ਾਂ ਦੇ ਲੱਖਾਂ ਦੇ ਇਕੱਠ, ਸਾਹ ਤੱਕ ਦੀ ਵੀ ਆਵਾਜ਼ ਨਹੀਂ ਆਉਂਦੀ। ਪਿੰਨ ਡ੍ਰੌਪ ਸਾਇਲੈਂਸ 'ਚ ਜਾ ਕੇ ਆਪਾਂ ਸੁਣੀਏ। ਆਓ ਸਾਰੇ ਕਰ ਸੁਣਨਾ ਤਾਂ ਕੀ ਕਰਨਾ ਤਾਂ ਕੁਝ ਨਹੀਂ, ਸੁਣਨਾ ਹੀ ਹੈ। ਆਓ ਸੁਣੀਏ।
ਪਰ ਇੱਕ ਮੈਂ ਬਹੁਤ ਸੁਖਾਲਾ ਤਰੀਕਾ ਤੁਹਾਨੂੰ ਦੱਸਦਾ, ਤੁਸੀਂ ਸਾਰੇ ਸਾਵਧਾਨ ਹੋ ਕੇ ਸਿੱਧੇ ਹੋ ਕੇ ਬੈਠ ਜਾਓ। ਰੀੜ੍ਹ ਦੀ ਹੱਡੀ ਸਿੱਧੀ ਕਰ ਲਓ, ਫਿਰ ਜਿਹੜਾ ਢਿੱਲਾ ਕਰ ਦਿਓ, ਬਿੰਗ ਬਿੰਗਾ ਨਹੀਂ ਕਰਨਾ, ਢਿੱਲਾ ਕਰ ਦਿਓ, ਮੋਢੇ ਢਿੱਲੇ ਕਰ ਦਿਓ। ਹੁਣ ਤੁਸੀਂ ਦੇਖੋ ਵੀ ਸਵਾਸ ਅੰਦਰ ਨੂੰ ਜਾਂਦਾ, ਬਾਹਰ ਨੂੰ ਆਉਂਦਾ, ਸਾਰੇ ਜਾਣਦੇ ਨੇ, ਅਣਜਾਣ ਤੋਂ ਅਣਜਾਣ ਵੀ ਜਾਣਦਾ। ਇਹਦੇ ਬੇਅੰਤ ਤਰੀਕੇ ਨੇ, ਪਰ ਇੱਕ ਸੁਖਾਲਾ ਜਿਹੜਾ ਬਹੁਤ ਸੁਖੈਨ ਹੈ ਨਾ, ਉਹ ਮੈਂ ਡੈਮੋਨਸਟ੍ਰੇਟ ਕਰਦਾ। ਆਪਾਂ ਜੁਗਤ ਦੀ ਗੱਲ ਕਰਦੇ ਹਾਂ, ਤੁਸੀਂ ਏਡੀ ਦੂਰ ਆਏ ਹੋ, ਸੁਖਾਲੀ ਜੁਗਤ ਹੈ, ਤੁਸੀਂ ਮੇਰੇ ਨਾਲ ਬੋਲਿਓ, ਉਹਦੇ ਨਾਲ ਸਹਿਜੇ ਹੀ ਚੱਲ ਪਏਗੀ।
ਵਾਹਿਗੁਰੂ। ਵਾਹਿਗੁਰੂ। ਬੋਲੋ ਵਾਹਿਗੁਰੂ। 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 ਹੁਣ ਸੁਣੋ ਇਸ ਨੂੰ ਅੰਦਰ।